ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Jaswant singh jhakharwala ਤੇ ਇਸ ਸਮੇਂ ਅਸੀਂ ਨਹਿਰੀ ਪਾਣੀ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਲੰਬ ਵਾਲੀ ਮਾਈਨਰ ਤੋਂ ਆਉਣਾ ਸਿੱਧਾ ਟੇਲਾਂ ਤੇ। ਇੱਥੇ ਅਸੀਂ ਸਭ ਤੋਂ ਪਿੱਛੇ ਹਾਂ ਤੇ ਆਹ ਇੱਧਰ ਸਰਬਜੀਤ ਸਿੰਘ ਜੋ ਫੌਜੀ ਨੇ, ਫੌਜ ਦੇ ਵਿੱਚ ਰਹਿ ਕੇ ਆਏ ਨੇ, ਤੇ ਇਹਨਾਂ ਨੂੰ ਵੀ ਬੜਾ ਅਫਸੋਸ ਹੈ ਇਸ ਗੱਲ ਦਾ ਵੀ ਬਿਜਲੀ ਮੁਫਤ ਫ੍ਰੀ ਹੋਣ ਕਰਕੇ ਜਿਹੜੇ ਕਿਸਾਨ ਆ ਵਾਧੂ ਪਾਣੀ ਛੱਡੀ ਜਾਂਦੇ ਆ, ਨਹਿਰ ਦਾ ਪਾਣੀ ਕੋਈ ਲਿਆ ਕੇ ਨਹੀਂ ਖੁਸ਼, ਧਰਤੀ ਦਾ ਪਾਣੀ ਵਿੱਚ ਨਿਕਲ ਰਿਹਾ। ਸੋ ਆਓ ਹਾਂਜੀ ਸਰਬਜੀਤ ਸਿੰਘ ਜੀ, ਦੱਸੋ ਕੀ ਵਿਚਾਰ ਨੇ ਤੁਹਾਡੇ ਜੀ ਲੋਹੇ ਦੇ ਬਾਰੇ? ਆਹ ਵੇਖੋ ਖਾਲਾ ਕਿੰਨਾ ਖਰਾਬ ਸੀ, ਤੁਸੀਂ ਸਪੈਸ਼ਲ, ਤੁਹਾਡੀ ਜ਼ਮੀਨ ਵੀ ਇੰਨੀ ਬਹੁਤੀ ਨਹੀਂ ਹੈ ਤੇ ਫਿਰ ਵੀ ਤੁਸੀਂ ਇਹ ਕੋਸ਼ਿਸ਼ ਕਰ ਰਹੇ ਹੋ। ਹਾਂਜੀ,
ਮੇਰੀ ਦੋ ਕਿੱਲੇ ਇੱਥੇ ਜ਼ਮੀਨ ਆ ਜੀ, ਤੇ ਮੈਂ ਆਪਦਾ ਮੱਥਾ ਵੀ ਕੱਢਦਾ ਜੀ ਤੇ ਇੱਥੇ ਵੀ ਅੱਜ ਖਾਲਾ ਪੂਰੀ ਡਿਊਟੀ ਲਾ ਰਿਹਾ ਜੀ। ਮੈਂ ਇਹ ਵੀ ਕਹਿੰਦਾ ਮੈਂ ਹਜ਼ਾਰ ਰੁਪਇਆ ਦੇਣ ਨੂੰ ਵੀ ਤਿਆਰ ਹਾਂ ਜੀ, ਨਾਲ ਨਾਲ ਆਪ ਵੀ ਲੱਗੂੰਗਾ ਜੀ। ਪਾਣੀ ਦੂਜਾ ਜਿਹੜਾ ਆਪਣਾ ਉਹ ਥੱਲੇ ਜਾ ਰਿਹਾ ਦਿਨੋਂ ਦਿਨ, ਨਹਿਰੀ ਪਾਣੀ ਨੂੰ ਆਪਾਂ ਬਚਾ ਨਹੀਂ ਰਹੇ ਜੀ।
ਵੇਖੋ ਜੀ,
ਮੇਰੀ ਇਹ ਬੇਨਤੀ ਵੀ ਨਹਿਰੀ ਪਾਣੀ ਛੱਡਿਆ ਜਾਵੇ, ਦੂਜਾ ਪਾਣੀ ਬਚਾਇਆ ਜਾਵੇ।
ਵੇਖੋ ਜੀ ਕਿੰਨੀ ਸੋਚ ਵਧੀਆ ਹੈ। ਕਿਉਂ ਨਹੀਂ ਆਪਾਂ ਸਾਰੇ ਕਿਸਾਨ ਇਹ ਗੱਲਾਂ ਨੂੰ ਸਮਝ ਰਹੇ? ਪੜ੍ਹੇ ਲਿਖੇ ਕਿਸਾਨ ਵੀ ਮੈਂ ਹੈਰਾਨ ਆ ਇਸ ਗੱਲ ਨੂੰ ਵੀ ਬਿਨਾਂ ਮਤਲਬ ਤੋਂ ਝੋਨੇ ਤੋਂ ਅਜੇ ਲਾਉਣਾ ਨਹੀਂ, ਪੰਦਰਾਂ ਪੰਦਰਾਂ ਦਿਨ ਪਾਣੀ ਉਹ ਹੀ ਮੋਟਰਾਂ ਚਲਾਈ ਰੱਖਦੇ ਆ। ਕਾਰਨ ਸਿਰਫ ਇਹ ਆ ਵੀ ਸਰਕਾਰ ਨੇ ਸਾਨੂੰ ਫ੍ਰੀ ਬਿਜਲੀ ਦੀ ਸਹੂਲਤ ਦਿੱਤੀ ਆ। ਭਾਵੇਂ ਫ੍ਰੀ ਬਿਜਲੀ ਸਹੂਲਤ ਦਿੱਤੀ ਆ, ਪਰ ਆਪਾਂ ਆਪਦੇ ਵੱਲ ਵੀ ਦੇਖਣਾ, ਆਪਾਂ ਸਵਲ ਸੰਭਲਣਾ, ਆਪਾਂ ਸਿਰਫ ਸਰਕਾਰ ਨੂੰ ਨਹੀਂ ਸਾਰਾ ਕੁਝ ਦੋਸ਼ ਦੇ ਸਕਦੇ, ਆਪਣੇ ਵਿੱਚ ਵੀ ਬੜੇ ਦੋਸ਼ ਨੇ। ਸੋ ਆਪਾਂ ਆਓ ਸਾਰੇ ਜਾਣੇ ਇੱਕ ਵਾਰੀ ਹੰਬਲਾ ਮਾਰੀਏ ਵੀ ਪਾਣੀ ਆ ਜੋ ਖਾਲਿਆਂ ਦਾ, ਜੋ ਖਾਲੇ ਸਾਫ਼ ਹੋਣ ਵਾਲੇ ਆ, ਉਹਨਾਂ ਨੂੰ ਸਵਾਰ ਕੇ, ਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਵੀ ਇਹਨਾਂ ਨੂੰ ਆਪਣੇ ਜ਼ਮੀਨ ਦੇ ਵਿੱਚ ਲਾਈਏ ਤਾਂ ਕਿ ਧਰਤੀ ਦਾ ਪਾਣੀ ਬਚ ਸਕੇ ਜੀ। ਹਾਂਜੀ, ਹੋਰ ਕੋਈ ਗੱਲਬਾਤ ਕਹਿਣੀ ਚਾਹੁੰਦੇ ਤੁਸੀਂ?
ਬਸ ਠੀਕ ਆ, ਧੰਨਵਾਦ। ਇੰਨਾ ਹੀ ਹੈ, ਬੇਨਤੀ ਆ ਜੀ, ਬਸ ਇਹ ਪਾਣੀ ਖਾਲਾ ਸਵਾਰ ਕੇ ਰੱਖਿਆ ਕਰੋ ਜੀ।
ਬਸ ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਅਸੀਂ ਤੁਹਾਡਾ ਸਹਿਯੋਗ ਦੇਵਾਂਗੇ।
ਤੁਹਾਡੇ ਵਰਗੇ ਨੌਜਵਾਨਾਂ ਦੀ ਲੋੜ ਆ ਜੀ ਸਾਨੂੰ। ਬਹੁਤ ਬਹੁਤ ਧੰਨਵਾਦ ਜੀ। ਇਹੋ ਜਿਹੇ ਤੁਹਾਡੇ ਵਰਗੇ ਐਡੀ ਉੱਚੀ ਸੋਚ ਦੇ ਮਾਲਕ ਆ, ਜੇ ਸੋਚਣਗੇ ਸਾਰੇ ਕਿਸਾਨ ਸੋਚਣ ਤਾਂ ਆਪਣਾ ਪੰਜਾਬ ਬੜਾ ਖੁਸ਼ਹਾਲ ਹੋ ਸਕਦਾ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।